ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਦੋਂ ਕੁਛ ਮਿੱਠਾ ਖਾਣ ਨੂੰ ਦਿਲ ਕਰੇ ਤੇ ਆਪਾਂ ਝਟਪਟ ਹੀ ਮਿੱਠਾ ਬਣਾ ਲਈਏ। ਬਹੁਤ ਹੀ ਸੌਖਾ ਮਿਲਟ ਦੀ ਰੈਸਪੀ ਤੁਹਾਡੇ ਲਈ ਲੈ ਕੇ ਆਈ ਹਾਂ, ਕੋਦਰੇ ਦੇ ਗਾਜਰਾਂ ਵਾਲੇ ਚੌਲ, ਜਿਹੜੇ ਸਵਾਦਿਸ਼ਟ ਤਾਂ ਹੋਣਗੇ, ਸਿਹਤਮੰਦ ਵੀ ਬਹੁਤ ਹੋਣਗੇ, ਬੱਚੇ ਖਾਣਗੇ, ਬੱਚਿਆਂ ਲਈ ਵੀ ਬਹੁਤ ਵਧੀਆ ਹੋਣਗੇ। ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਲਿਓ। ਆਪਾਂ ਜੀ ਇੱਕ ਚਮਚ ਦੇਸੀ ਗਾਂ ਦਾ ਘਿਓ ਲਵਾਂਗੇ, ਕੜਾਈ ਵਿੱਚ ਪਾ ਕੇ ਥੋੜ੍ਹਾ ਜਿਹਾ ਮੈਲਟ ਹੋਣ ਤੱਕ ਡੇਢ ਕਿਲੋ ਗਾਜਰਾਂ ਨੂੰ ਕੱਦੂਕਸ਼ ਕਰ ਲਿਆ, ਉਹ ਗਾਜਰਾਂ ਇਹਦੇ ਵਿੱਚ ਪਾ ਕੇ ਭੁੰਨਾਂਗੇ। ਤੁਸੀਂ ਨਹੀਂ ਵੀ ਘਿਓ ਪਾਉਣਾ, ਨਾ ਵੀ ਪਾਓ, ਇੱਕ ਕੜਛੀ ਪਾਣੀ ਵਿੱਚ ਵੀ ਗਾਜਰਾਂ ਨੂੰ ਭੁੰਨ ਲਓ, ਇਹ ਬਹੁਤ ਵਧੀਆ ਭੁੱਜ ਜਾਣਗੀਆਂ। ਗਾਜਰਾਂ ਬੱਚਿਆਂ ਨੂੰ ਖਵਾਉਣ ਦਾ ਬਹੁਤ ਵਧੀਆ, ਗਾਜਰਾਂ ਬਹੁਤ ਸਿਹਤਮੰਦ ਹੁੰਦੀਆਂ। ਜੇਕਰ ਤੁਸੀਂ ਕੋਦਰੇ ਵਿੱਚ ਗਾਜਰਾਂ ਵਾਲੇ ਚੌਲ ਗੁੜ ਵਾਲੇ ਬਣਾਉਂਦੇ ਹੋ, ਕਿਉਂਕਿ ਦੂਸਰੇ ਤਾਂ ਆਪਾਂ ਬਹੁਤ ਵਾਰ ਬਣਾਏ ਆ ਬਾਸਪਤੀ ਵਾਲੇ ਚੌਲ ਗੁੜ ਵਾਲੇ, ਮੈਂ ਕਿਹਾ ਕਿਉਂ ਨਾ ਕੋਦਰੇ ਵਾਲੇ ਗੁੜ ਵਾਲੇ ਚੌਲ ਬਣਾ ਕੇ ਦੇਖੀਏ, ਤੇ ਹਰ ਇੱਕ ਨੂੰ ਪਸੰਦ ਆਉਣ ਵਾਲੇ ਆ ਜੀ। ਤੇ ਇਹ ਗਾਜਰਾਂ ਆਪਣੀਆਂ ਦੇਖੋ ਜੀ ਭੁੱਜ ਗਈਆਂ ਐ। ਤੇ ਉਧਰ ਜਿਹੜਾ ਆਪਾਂ ਕੋਦਰਾ ਲਿਆ ਏ, ਉਹਨੂੰ ਓਵਰਨਾਈਟ ਸੋਕ ਕਰਕੇ ਆਪਾਂ ਸੁਕਾ ਕੇ ਹੀ ਰੱਖੀਦਾ ਹਮੇਸ਼ਾ ਹੀ, ਕਿਉਂਕਿ ਕੋਈ ਨਾ ਕੋਈ ਚੀਜ਼ ਤਿਆਰ ਹੁੰਦੀ ਰਹਿੰਦੀ ਹੈ। ਤੇ ਇਹ ਇੱਕ ਕੌਲੀ ਆਪਾਂ ਵਿੱਚ ਕੋਦਰੇ ਦੇ ਚੌਲ ਪਾ ਦਾਂਗੇ ਤੇ ਦੋ ਕੌਲੀਆਂ ਪਾਣੀ ਪਾ ਦਾਂਗੇ। ਤੇ ਮਿੱਠਾ ਤੁਸੀਂ ਆਪਣੇ ਹਿਸਾਬ ਨਾਲ ਲੈ ਸਕਦੇ ਹੋ। ਆਪਾਂ ਜੀ ਗੁੜ ਲਿਆ ਦੇਸੀ ਗੁੜ, ਉਹ ਵੀ ਬਹੁਤ ਥੋੜ੍ਹਾ ਲਿਆ ਹੈ, ਜ਼ਿਆਦਾ ਨਹੀਂ ਲਿਆ। ਵੈਸੇ ਇਹਦੇ ਵਿੱਚ ਦੋ ਕੌਲੀਆਂ ਗੁੜ ਦੀਆਂ ਪੈਂਦੀਆਂ ਹੈ, ਜੇ ਬਰੋਬਰ ਜ਼ਿਆਦਾ ਮਿੱਠਾ ਪਾਉਣਾ ਹੋਵੇ, ਕਿਉਂਕਿ ਗਾਜਰਾਂ ਵੀ ਮਿੱਠੀਆਂ, ਜਿਹੜੇ ਡਰਾਈ ਫਰੂਟ ਦੀ ਵਰਤੋਂ ਕਰਾਂਗੇ ਉਹ ਵੀ ਮਿੱਠੇ ਆ, ਕਿਉਂਕਿ ਆਪਾਂ ਇਹਦੇ ਵਿੱਚ ਛੁਹਾਰੇ ਤੇ ਸੌਗੀ ਦੀ ਵਰਤੋਂ ਕਰਾਂਗੇ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇੱਥੋਂ ਹੀ ਪਤਾ ਲੱਗ ਜਾਣਾ, ਅੱਧੀ ਕੁ ਕੌਲੀ ਆਪਾਂ ਪਾਣੀ ਦੀ ਇਹਦੇ ਵਿੱਚ ਹੋਰ ਪਾਵਾਂਗੇ। ਤੇ ਇਹ ਜੀ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਹਰ ਇੱਕ ਨੂੰ ਪਸੰਦ ਆਏਗਾ। ਇਸ ਤਰ੍ਹਾਂ ਲੱਗੇਗਾ ਜਿਵੇਂ ਤੁਸੀਂ ਗਜਰੇਲਾ ਹੀ ਖਾ ਲਏ ਖਾ ਰਹੇ ਹੋ। ਬਹੁਤ ਹੀ ਸਵਾਦਿਸ਼ਟ ਬਣਦੇ ਆ ਕੋਦਰੇ ਦੇ ਗੁੜ ਵਾਲੇ ਚੌਲ, ਤੇ ਬਹੁਤ ਹੀ ਸੌਖੇ ਆ, ਬਹੁਤ ਹੀ ਝਟਪਟ ਬਣ ਜਾਂਦੇ ਆ। ਤੁਹਾਨੂੰ ਪਤਾ ਹੀ ਹੈ ਕੋਦਰਾ ਬਹੁਤ ਜਲਦੀ ਪੱਕ ਜਾਂਦਾ ਹੈ। ਤੇ ਡਰਾਈ ਫਰੂਟ ਵਿੱਚ ਆਪਾਂ ਨਾਰੀਅਲ, ਕਾਜੂ, ਬਦਾਮ, ਕਿਸ਼ਮਿਸ਼ ਤੇ ਛੁਹਾਰੇ ਇਹਨਾਂ ਨੂੰ ਕੱਟ ਲਿਆ ਹੈ, ਤੇ ਇਹ ਆਪਾਂ ਪਾ ਕੇ ਮਿਕਸ ਕਰਾਂਗੇ, ਤੇ ਇਸ ਨਾਲ ਇਹਨਾਂ ਦਾ ਜਿਹੜਾ ਸਵਾਦ ਹੈ ਉਹ ਦੁੱਗਣਾ ਹੋ ਜਾਏਗਾ। ਤੇ ਲਓ ਜੀ, ਆਪਣੇ ਚੌਲ ਤਿਆਰ ਹੋ ਗਏ ਹੁਣ ਖਾਣ ਲਈ। ਇਹਨੂੰ ਤੁਸੀਂ ਗਰਮ ਗਰਮ ਖਾ ਸਕਦੇ ਹੋ, ਬਹੁਤ ਹੀ ਸਵਾਦਿਸ਼ਟ। ਇੱਕ ਵਾਰੀ ਜੀ ਬਣਾ ਕੇ ਜ਼ਰੂਰ ਦੇਖਿਓ। ਤੇ ਮੈਂ ਦੁੱਧ ਪਾ ਕੇ ਖਾਂਦੀ ਹੁੰਦੀ ਹਾਂ, ਮੈਨੂੰ ਦੁੱਧ ਵਾਲੇ ਚੌਲ ਬਹੁਤ ਹੀ ਪਸੰਦ ਆਉਂਦੇ। ਉਹ ਤੁਹਾਡੀ ਆਪਣੀ ਇੱਛਾ ਹੈ, ਦੁੱਧ ਪਾਉਣਾ ਦੁੱਧ ਵੀ ਪਾ ਸਕਦੇ ਹੋ, ਵੈਸੇ ਵੀ ਇਹਨੂੰ ਖਾ ਸਕਦੇ ਹੋ। ਕਿਸੇ ਨੂੰ ਵੀ ਖਿਲਾਓਗੇ ਤੇ ਉਹ ਤੁਹਾਡੀ ਬਹੁਤ ਤਾਰੀਫ ਕਰੇਗਾ, ਕਿਉਂਕਿ ਬਹੁਤ ਹੀ ਸਵਾਦ ਬਣਦੇ ਆ। ਤੇ ਤੁਸੀਂ ਜੀ ਬਣਾਇਓ ਜ਼ਰੂਰ, ਬਹੁਤ ਹੀ ਸੌਖਾ ਤਰੀਕਾ ਹੈ ਤੇ ਝਟਪਟ ਹੀ ਤੁਹਾਡੇ ਲਈ ਮਿੱਠਾ ਘਰ ਵਿੱਚ ਹੀ, ਨਾਲੇ ਗੁਣਕਾਰੀ। ਜਿਹੜਾ ਕੋਦਰੇ ਦੇ ਚੌਲ ਵੈਸੇ ਹੀ ਗੁਣਕਾਰੀ ਹੁੰਦੇ ਆ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।